ਬਾਈ ਪ੍ਰਿਤਪਾਲ ਫਗਵਾੜੇ ਨੇ ਦੁਆਬਾ ਏਰੀਆ ਮਸ਼ਹੂਰ ਕੀਤਾ ਹੁਣ ਦੇ ਟਾਈਮ 'ਚ ਇੱਕ ਨੰਬਰ ਦੀ ਝੰਡੀ 'ਚ।
ਲੈ ਵੀ ਇੱਕ ਗੱਲ ਦਾ ਹੋਰ ਜ਼ਿਕਰ ਬਣਦਾ, ਰਾਜੇ ਭਰਾ ਦਾ ਫੋਨ ਆ ਗਿਆ, ਇੱਕ ਮਿੰਟ ਤੇਰੀ ਗੱਲ ਕੱਟੀ ਜਾਂਦੀ ਹੈ।
ਇਹ ਬਗਿਆ ਗੱਲ
ਬਾਈ ਕਹਿੰਦਾ ਵੀ ਜਿੰਨੀ ਸੰਗਤ ਸਾਡੇ ਪਿੰਡ ਆਈ ਹੈ ਉਹਨਾਂ ਸਾਰਿਆਂ ਦਾ ਧੰਨਵਾਦ।
ਆਓ ਕੰਮ ਤੂੰ ਧੰਨਵਾਦ ਕਰੀ ਜਾ, ਉਧਰ ਅਗਲਾ ਕੰਮ ਕਰ ਗਿਆ, ਉਹ ਦੇਖ ਲਓ ਉਧਰ।
ਆਓ ਵੇਖ
ਲਓ ਪ੍ਰਿਤਪਾਲ ਪਹਿਲਵਾਨ ਫਗਵਾੜਾ, ਮੈਂ ਕਿਹਾ ਨਾ ਬਈ ਹੁਣ ਦੇ ਟਾਈਮ 'ਚ ਦੁਆਬੇ ਦਾ ਇਹ ਮਾਲਾ ਜਿਹੜਾ ਮਾਲਵੇ ਨੂੰ ਵੀ ਟੱਕਰ ਦਿੰਦਾ, ਮਾਝੇ ਨੂੰ ਵੀ ਟੱਕਰ ਦਿੰਦਾ, ਹਰਿਆਣੇ ਨੂੰ ਵੀ ਟੱਕਰ ਦਿੰਦਾ, ਦਿੱਲੀ ਨੂੰ ਵੀ, ਮਹਾਰਾਸ਼ਟਰ ਨੂੰ ਵੀ। ਆਹ ਮੁੰਡਾ ਪਹਿਲਵਾਨੀ 'ਚ ਟੱਕਰ ਦੁਆਬੇ ਵਾਲਾ ਪ੍ਰਿਤਪਾਲ ਦਿੰਦਾ।
ਐਨ ਕਹਿੰਦੇ ਸਿਰਾ ਹੋ ਰਿਹਾ ਮੇਰੇ ਵੀਡੀਓ।
ਪ੍ਰਿਤਪਾਲ।
ਲਓ ਸਾਹਮਣੇ ਲੱਗਦਾ ਹੋਇਆ ਜ਼ੋਰ ਇਹਨਾਂ ਮੱਲਾਂ ਦੇ ਦਰਮਿਆਨ, ਬੱਲੇ ਬੱਲੇ ਹੋ ਰਹੀ ਹੈ ਮੇਰੇ ਪੰਜਾਬੀ ਵੀਰਿਓ। ਇੱਧਰ ਕਹਿੰਦੇ ਭਰ ਲਿਆ ਪੱਟ ਨੌਜਵਾਨ ਨੇ।
ਓ ਹੋ ਹੋ ਹੋ, ਉਧਰ ਗੌਰੀ ਬੇਦੀ ਜੀ ਉਹਨਾਂ ਵੱਲੋਂ ਇਸ ਕੁਸ਼ਤੀ ਦੇ ਵਾਸਤੇ ਜਿਹੜਾ ਪਹਿਲਵਾਨ ਜਿੱਤਿਆ ਉਹਨੂੰ 2000 ਦਿੱਤਾ ਜਾਊਗਾ। ਗੌਰੀ ਬੇਦੀ ਜੀ ਇਸ ਨਗਰ ਦੇ ਮਾਣ ਸਤਿਕਾਰ ਆ, ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ।
ਬਹੁਤ ਸਤਿਕਾਰਯੋਗ ਸ਼ਖਸੀਅਤ ਹੈ ਭੈਣ ਸਾਡੀ, ਭੈਣਾਂ ਵੱਲੋਂ ਵੀ ਭਲਵਾਨਾਂ ਦਾ ਮਾਣ ਹੋ ਰਿਹਾ ਕਿ ਗਾਲ ਨਹੀਂ ਕਿਸੇ ਨੂੰ ਕਦੇ ਮਾਂ ਦੀ ਕੱਢੀ ਦੀ, ਪਿੰਡ ਚ ਮੰਡੀਰ ਬਾਹਰ ਦੀ ਨਹੀਂ ਸੱਦੀ ਦੀ, ਮੰਗਮੀ ਗੱਡੀ ਤੇ ਨਹੀਂ ਉਹ ਗੇੜੀ ਲਾਈ ਦੀ, ਢੋਲੀ ਜਿਊਲਰੀ ਜਾਲੀ ਨਹੀਂ ਪਾਈ ਦੀ, ਭੀੜ ਵਾਲੀ ਥਾਂ ਤੇ ਨਹੀਂ ਉਹ ਫੈਰ ਕੱਢੀ ਦੇ, ਤੀਵੀਂ ਪਿੱਛੇ ਲੱਗ ਕੇ ਮਾਪੇ ਨਹੀਂ ਛੱਡੀ ਦੇ, ਹੁੰਦੀ ਨਾ ਸਿਆਣੀ ਗੱਲ ਵਿੱਚੇ ਹੀ ਟੋਕੀਏ, ਫੈਮਿਲੀ ਨਾਲ ਗੱਡੀ ਨਾ ਠੇਕੇ ਤੇ ਰੋਕੀਏ, ਹਸਪੀਟਲ 'ਚ ਹਾਰਨ ਨਾ ਮਾਰੀਏ, ਕਰਕੇ ਪੜ੍ਹਾਈ ਨਾ ਕਿਤਾਬਾਂ ਪਾੜੀਏ, ਜੁੱਤੀ ਸੋਟੀ ਬਿਨਾ ਚੱਲੀਦਾ ਨਹੀਂ ਰਾਤ ਨੂੰ, ਤੇ ਟੀਚਰ ਨਹੀਂ ਕਰੀਦੀ ਮਰਾਸੀ ਜਾਤ ਨੂੰ, ਤਕੜੇ ਸਰੀਰ ਤੇ ਨਹੀਂ ਬਹੁਤਾ ਤਿੜੀਦਾ, ਬਿਨਾਂ ਕੰਮੋਂ ਦੂਜੇ ਪਿੰਡ 'ਚ ਨਹੀਂ ਫਿਰੀਦਾ, ਤਕੜੇ ਸਰੀਰ ਤੇ ਨਹੀਂ ਬਹੁਤਾ ਤਿੜੀਦਾ, ਬਿਨਾਂ ਕੰਮੋਂ ਦੂਜੇ ਪਿੰਡ 'ਚ ਨਹੀਂ ਫਿਰੀਦਾ।
ਓਏ ਆਹ ਬਗਾਨੇ ਬਾਹਰੋਂ ਫਿਰਨੀ ਤੋਂ ਚੱਕ ਲੈਂਦੇ ਆ, ਕਿੱਥੋਂ ਫੇਰ ਹੁੰਦਾ ਅੱਜ ਦੇ ਟਾਈਮ 'ਚ? ਤੇ ਨਹੀਂ ਤੇ ਸਾਡੀ ਪੰਜਾਬ ਪੁਲਿਸ ਇਹ ਤਾਂ ਡਰੋਨ ਵਾਂਗ ਬੰਦਾ ਚੱਕ ਲੈਂਦੇ ਆ।
ਹਾਂ ਦਰਸ਼ਕ, ਹਾਂ ਬਾਈ ਪਹਿਲਵਾਨ ਨੋਟ ਕਰ ਲਿਓ, ਜਿਹੜੇ ਪੈਸੇ ਦਿੱਤੇ ਜਾਣੇ ਖਾੜੇ 'ਚ ਦਿੱਤੇ ਜਾਣੇ ਆ, ਕੋਈ ਪਹਿਲਵਾਨ ਘਰ ਨਹੀਂ ਜਾਊਗਾ, ਨੋਟ ਕਰ ਲਿਓ।
ਇਹ ਪੰਜਾਬ ਪੁਲਿਸ ਆ।
ਇਹ ਮੇਰੀ ਸਖਤ ਹਦਾਇਤ ਆਈ ਹੈ ਕਮੇਟੀ ਵੱਲੋਂ।
ਲਓ ਸਾਹਮਣੇ ਪ੍ਰਿਤਪਾਲ ਫਗਵਾੜੇ ਵਾਲਾ ਉੱਪਰ ਆ ਤੇ ਆਦਰਸ਼ ਪਹਿਲਵਾਨ ਦਿੱਲੀ ਵਾਲਾ ਕਿ ਗੁੱਡੀ ਚੜ੍ਹਦੀ ਨਹੀਂ, ਉਹ ਗਰਾਰੀ ਅੜਦੀ ਨਹੀਂ, ਉਹ ਬੱਲੇ ਬੱਲੇ ਹੁੰਦੀ ਨਹੀਂ,
ਚੜਾਉਣੀ ਪੈਂਦੀ ਆ, ਗਰਾਰੀ ਅੜਾਉਣੀ ਪੈਂਦੀ ਆ, ਬੱਲੇ ਬੱਲੇ ਕਰਾਉਣੀ ਪੈਂਦੀ ਆ,
ਤੇ ਦੁਨੀਆ ਮੰਨਦੀ ਨਹੀਂ, ਤੇ ਅੱਜ ਹਲੇਰ ਵਾਲਿਆਂ ਨੇ ਦੁਨੀਆ ਮਨਾ ਦਿੱਤੀ ਆ, ਮਨਾ ਦਿੱਤੀ, ਤੇ ਅੱਧੀ ਆਪ ਬਣਾਉਣੀ ਪੈਂਦੀ ਆ।
ਦੁਨੀਆ ਮਨਾਉਣੀ ਪੈਂਦੀ ਆ, ਤੇ ਅੱਧੀ ਕਿਸਮਤ ਪ੍ਰਮਾਤਮਾ ਲਿਖਦਾ। ਉਧਰ ਰਾਜਾ ਕੰਗ ਅਮਰੀਕਾ ਵਾਲਾ ਕਹਿੰਦਾ ਬਾਪੂ ਛੱਡ ਦੇ ਟੈਨਸ਼ਨ, ਮੈਂ ਹੈਗਾ ਕਿ ਜਿਹੜੇ ਡਿੱਗਦੇ ਨੂੰ ਟੀਚਰਾਂ ਕਰਕੇ ਹੱਸਦੇ ਸੀ ਉਹਨਾਂ ਮੋਹਰੇ ਛਾਤੀ ਤਾਣ ਖਲੋ ਗਿਆ ਏ।
ਓਏ ਹੋਏ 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 ਸਿਰਾ।
ਦੁਨੀਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਤੇਰਾ ਪੋਤਾ ਜੇ ਇੰਨੇ ਜੋਗਾ ਹੋ ਗਿਆ। ਸਤਵੀਰ ਕੰਗ ਅਮਰੀਕਾ ਤੋਂ ਵੀ ਗੱਲਾਂ ਕਰਦਾ ਹੈ। Gurpreet Kang America, Lucky UK, Jot Kang America, Ghugg Nagra USA, Manpreet Kang German, Gagan Sra UK ਵਾਲਾ। ਇਹ ਵਿਦੇਸ਼ਾਂ ਦੀ ਧਰਤੀ ਤੋਂ ਕਹਿੰਦੇ ਬਾਪੂਆਂ ਦੀ ਟੋਰ ਬਣਾਉਣੀ ਹੈ।
ਹਾਂ, ਕਹਿੰਦੇ
ਉਧਰਲੀ ਸਾਈਡ ਆਦਰਸ਼ ਦਿੱਲੀ।
ਸਤਵੀਰ ਕੰਗ ਹੁਣੀ ਵੱਡਾ ਪਿਆਰ ਪੈਦਾ ਕਰਦੇ ਆ। ਰਾਜੇ ਕੰਗ ਹੁਣਾਂ ਵੱਲੋਂ ਪਿਆਰ ਪੁੱਜਿਆ, ਮਾਣ ਤੇ ਸਤਕਾਰ ਪੁੱਜਿਆ। ਲੱਕ ਨੂੰ ਲਪੇਟਾ ਪੈ ਗਿਆ ਯਾਰੋ, ਫੜਨੇ ਸੌਖੇ ਨਹੀਂ। ਸ਼ੇਰ ਦਾ ਲੱਕ, ਸਹਿ ਦਾ ਨੱਕ, ਉੱਡਣੇ ਸੱਪ ਕਬੂਤਰ ਚੀਨੇ, ਯਾਰੋ ਫੜਨੇ ਸੌਖੇ ਨਹੀਂ। Pritpal, Pritpal, Pritpal Phagwara, ਬੱਲੇ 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 ਬੱਲੇ, ਖਿੱਚ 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 ਨੌਜਵਾਨਾ।
ਓ ਹੋ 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 ਹੋ, ਆ ਸਿਰਾ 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 ਸਿਰਾ, ਏ ਸਿਰਾ, ਏ ਸਿਰਾ, ਏ ਸਿਰਾ। ਉਧਰ ਸਿੰਘ ਦਸਤਾਰ ਅਕੈਡਮੀ ਦਸੂਹੇ ਵਾਲੇ ਭਰਾ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਆ।
ਹਾਂ, ਪ੍ਰਿਤਪਾਲ ਨੇ
ਪੰਜਾਬ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ। ਸਾਡੇ ਐਮਐਲਏ ਸਾਹਿਬ ਸਟੇਜ ਤੇ ਵਿਰਾਜਮਾਨ ਆ, ਸਾਰਿਆਂ ਦਾ ਧੰਨਵਾਦ ਤੇ ਆਈ ਹੋਈ ਰੱਬ ਰੂਪੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਬਾਬਾ ਭਾਈ ਮੰਝ ਜੀ ਦੀ ਕਿਰਪਾ ਦਾ ਮੇਰੇ ਵੀਰਿਓ ਅੱਜ ਸਾਰਾ ਪ੍ਰਤਾਪ ਅਖਾੜੇ ਬਾਦਸ਼ਾਹ ਦੇ ਵਿੱਚ ਹੈ। ਭਾਈ ਮੰਝ ਜੀ ਦੀ ਕਿਰਪਾ ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ,
ਜਿਹੜੇ ਬਾਕ ਮੂੰਹ ਚੋਂ ਨਿਕਲੇ ਉਹ ਬਿਰਖੇ ਨਹੀਂ ਜਾਣੇ, ਉਹ ਬਿਰਖੇ ਨਹੀਂ ਜਾਣੇ।
ਉਹ ਬਿਰਥੇ ਨਹੀਂ ਜਾਣੇ, ਜੋ ਜੋ ਬਾਕ ਮੂੰਹ ਚੋਂ ਨਿਕਲੇ ਸੋ ਬਿਰਥੇ ਨਹੀਂ ਜਾਣੇ। ਕਿ ਮਾੜੇ ਨੂੰ ਮਾਰ ਕੇ ਦਬਕਾ ਰੋਬ ਨਹੀਂ ਪਾਈਦਾ, ਜਿਹਦੇ ਸਿਰ ਪਿਓ ਨਾ ਹੋਵੇ ਉਹਨੂੰ ਨਹੀਂ ਡਰਾਈਦਾ। ਔਖੇ ਸੌਖੇ ਲੰਘ ਜਾਂਦੇ ਨੇ ਦਿਨ ਜਿਹੜੇ ਤੰਗੀ ਦੇ, ਬਾਪੂ ਗਲ ਗੂਠਾ ਦੇ ਕੇ ਪੈਸੇ ਨਹੀਂ ਮੰਗੀਦੇ, ਬਾਪੂ ਗਲ ਗੂਠਾ ਦੇ ਕੇ ਪੈਸੇ ਨਹੀਂ ਮੰਗੀਦੇ। ਇੱਧਰ ਦੇਖੀਏ ਦੋਨੇ ਪਹਿਲਵਾਨਾਂ ਦਾ ਮਾਂ ਮਿੱਟੀ ਦਾ ਹੁੰਦਾ ਹੋਇਆ ਸ਼ਿੰਗਾਰ। ਕਰਮਵੀਰ ਘੁੰਮਣ ਸਾਹਿਬ 2 ਲੱਖ ਦੇ ਸਹਿਯੋਗ, ਰਾਜੇ ਭਾਜੀ ਹੁਣਾਂ ਵੱਲੋਂ 50,000 ਦੇ ਸਹਿਯੋਗ।
ਉਧਰ ਟਰੱਕ ਯੂਨੀਅਨ ਦੇ ਪ੍ਰਧਾਨ ਕੁੱਕੂ ਪ੍ਰਧਾਨ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਕੁੱਕੂ ਪ੍ਰਧਾਨ ਦਾ।
ਇੱਧਰ ਮੈਨੂੰ ਲੱਗਦਾ ਟੰਗੀ ਲੱਗ ਗਈ।
ਏ ਲਓ ਸਿਰਾ, ਇੱਧਰ ਮੰਗਾ ਬੁੱਧੋ ਬਰਕਤ ਵੱਡੇ ਮਾਣ ਸਤਿਕਾਰ ਪਹੁੰਚਾਏ ਭਰਾ ਨੇ, ਧੰਨਵਾਦ ਕਰਦੇ ਆ।
ਉਧਰ ਕਹਿੰਦੇ ਦੋਨੇ ਮੱਲ ਚੋਟੀ ਦੇ ਆ, ਪਰ ਸੱਤੀ ਭਾਜੀ, ਹੈਪੀ ਭਾਜੀ ਕਹਿੰਦੇ ਹੁੰਦੇ ਆ ਵੀ ਭਾਵੇਂ ਸ਼ਕਲ ਦੋਵਾਂ ਦੀ ਇੱਕੋ ਜਿਹੀ, ਬੱਚਾ ਬਿੱਲੀ ਦਾ ਸ਼ੇਰ ਨਹੀਂ ਹੋ ਸਕਦਾ।
ਓ ਸਿਰਾ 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 ਓਏ।
Pritpal Phagwara ਜੇਤੂ ਰਿਹਾ ਬਾਈ।